ਉਹਨਾਂ ਨੇ ਫੋਨ ਕਰਕੇ ਦੱਸਿਆ ਕਿ ਮੇਰੇ ਫਸਟ ਪੋਜੀਸ਼ਨ ਆਈ ਆ। ਪਹਿਲਾਂ ਤਾਂ ਯਕੀਨ ਹੀ ਨਹੀਂ ਹੋਇਆ, ਮੁੜ ਕੇ ਉਹਨਾਂ ਨੇ ਫਿਰ ਮੇਰੀ ਸਹੁੰ ਖਾਧੀ, ਮੈਂ ਕਹਿੰਦੇ ਤੇਰੀ ਕਸਮ।
ਮਤਲਬ ਗੋਡੇ ਗੋਡੇ ਚਾਅ ਹੋ ਗਿਆ ਹੋਣਾ ਸੁਣ ਕੇ ਇਹ ਗੱਲ।
ਪੂਰਾ ਪੂਰਾ ਜੀ। ਮਿਹਨਤ, ਪੜ੍ਹਦਾ ਹੁੰਦਾ ਸੀ ਮੈਂ ਘਰੇ, ਮਨ ਲਾ ਕੇ ਪੜ੍ਹਦਾ ਸੀਗਾ ਤੇ ਮੈਂ ਨਾਲ ਸਪੋਰਟਸ ਵੀ ਕਰਦਾ ਸੀਗਾ ਤੇ ਸਪੋਰਟਸ ਕਰਕੇ ਹੀ ਮੇਰੇ ਦੀ ਪੋਜੀਸ਼ਨ ਇੱਥੇ ਪਹੁੰਚੀ ਆ, ਫਸਟ ਪੋਜੀਸ਼ਨ ਆਈ ਆ ਮੇਰੀ।
ਡਿਸਟ੍ਰਿਕਟ ਖੇਡਿਆ, ਸਟੇਟ ਖੇਡਿਆ, ਨੈਸ਼ਨਲ ਖੇਡਿਆ, ਸਟੇਟ ਖੇਡਿਆ, ਫਿਰ ਨੈਸ਼ਨਲ ਖੇਡਿਆ। ਬੱਚਾ ਸ਼ੁਰੂ ਤੋਂ ਹੀ ਖੇਡਦਾ ਆ ਰਿਹਾ ਬੱਚਾ, ਠੀਕ ਹੈ ਨਾ? ਜਾਣੀ ਇਹ ਆਪਣੇ ਪੜ੍ਹਾਈ ਦੇ ਨਾਲ ਨਾਲ ਇਹਨੇ ਸਪੋਰਟਸ ਨੂੰ ਵੀ ਨਾਲ ਰੱਖਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਹਾਂ ਯੂਐਮ ਬੇਰੀ। ਪੰਜਾਬ ਸਿੱਖਿਆ ਬੋਰਡ ਸਕੂਲ ਵੱਲੋਂ ਅੱਜ ਬਾਰ੍ਹਵੀਂ ਦਾ ਰਿਜ਼ਲਟ ਆਇਆ ਤੇ ਏਕਮਪ੍ਰੀਤ ਨੇ ਪੰਜ ਸੌ ਵਿੱਚੋਂ ਪੰਜ ਸੌ ਜਿਹੜੇ ਆ ਸਕੋਰ ਹਾਸਲ। ਗੱਲਬਾਤ ਕਰਦੇ ਹਾਂ। ਏਕਮ ਏਕਮਪ੍ਰੀਤ ਏਕਮਪ੍ਰੀਤ ਕਿਸ ਤਰ੍ਹਾਂ ਦਾ ਮਹਿਸੂਸ, ਪੰਜ ਸੌ ਵਿੱਚੋਂ ਪੰਜ ਸੌ ਸਕੋਰ ਲੈ ਕੇ ਆਏ ਹੋ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਮਿਹਨਤ, ਪੜ੍ਹਦਾ ਹੁੰਦਾ ਸੀ ਮੈਂ ਘਰੇ, ਮਨ ਲਾ ਕੇ ਪੜ੍ਹਦਾ ਸੀਗਾ ਤੇ ਮੈਂ ਨਾਲ ਸਪੋਰਟਸ ਵੀ ਕਰਦਾ ਸੀਗਾ। ਆ ਮੇਰੇ ਸਪੋਰਟਸ ਦੇ ਸਰ ਆਏ, ਰਣਜੀਤ ਸਰ, ਇਹ ਨਾ ਤੇ ਸਪੋਰਟਸ ਕਰਕੇ ਹੀ ਮੇਰੇ ਦੀ ਪੋਜੀਸ਼ਨ ਇੱਥੇ ਪਹੁੰਚੀ ਆ, ਫਸਟ ਪੋਜੀਸ਼ਨ ਆਈ ਆ ਮੇਰੀ ਜੀ।
ਅੱਛਾ, ਕਿੰਨੇ ਕੁ ਨੰਬਰ ਆਏ ਆ ਤੁਹਾਡੇ?
ਪੰਜ ਸੌ ਆਊਟ ਆਫ ਪੰਜ ਸੌ ਆਏ ਆ।
ਆਸ ਸੀਗੀ ਆਉਣ ਦੀ?
ਹਾਂਜੀ, ਸੀਗੀ, ਆਸ ਵੀ ਸੀਗੀ, ਨਹੀਂ ਵੀ ਸੀਗੀ, ਬਟ ਮੈਨੂੰ ਜ਼ਿਆਦਾ ਮੈਰਿਟ ਦੀ ਲੱਗਦੀ ਸੀ, ਪਰ ਫਸਟ ਪੋਜੀਸ਼ਨ ਆ ਗਈ।
ਕਿੰਨੀ ਕੁ ਖੁਸ਼ੀ ਜ਼ਾਹਿਰ ਹੋ ਰਹੀ ਹੈ ਅੰਦਰ, ਮਨ ਦੇ ਅੰਦਰ?
ਖੁਸ਼ੀ ਤਾਂ ਬਹੁਤ ਆ ਜੀ।
ਇਹ ਕਿੱਦਾਂ ਪਤਾ ਲੱਗਿਆ ਤੁਹਾਨੂੰ ਕਿ ਮੈਰਿਟ ਲਿਸਟ ਵਿੱਚ ਆ ਗਏ ਤੁਸੀਂ?
ਮੀਨਾ ਮੈਡਮ ਨੇ ਫੋਨ ਕੀਤਾ ਸੀ ਮੈਨੂੰ ਜੀ।
ਅੱਛਾ, ਸਕੂਲ ਵੱਲੋਂ ਪਤਾ ਲੱਗਿਆ।
ਹਾਂਜੀ। ਹਾਂਜੀ, ਉਹਨਾਂ ਨੇ ਫੋਨ ਕਰਕੇ ਦੱਸਿਆ ਕਿ ਮੇਰੇ ਫਸਟ ਪੋਜੀਸ਼ਨ ਆਈ ਆ। ਪਹਿਲਾਂ ਤਾਂ ਯਕੀਨ ਹੀ ਨਹੀਂ ਹੋਇਆ, ਮੁੜ ਕੇ ਉਹਨਾਂ ਨੇ ਫਿਰ ਮੇਰੀ ਸਹੁੰ ਖਾਧੀ, ਮੈਂ ਕਹਿੰਦੇ ਤੇਰੀ ਕਸਮ। ਮੈਂ ਫਿਰ
ਮਤਲਬ ਗੋਡੇ ਗੋਡੇ ਚਾਅ ਹੋ ਗਿਆ ਹੋਣਾ ਸੁਣ ਕੇ ਇਹ ਗੱਲ।
ਪੂਰਾ ਪੂਰਾ ਜੀ।
ਤੇ ਸਰ, ਤੁਸੀਂ ਇਸ ਬੱਚੇ ਨੂੰ ਸਿੱਖਿਆ ਦਿੱਤੀ ਹੈ। ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਸਿੱਖ ਪੜ੍ਹਦੇ ਨੇ, ਲਿਖਦੇ ਨੇ, ਉਹ ਜ਼ਿਆਦਾ ਫਸਟ ਡਿਵੀਜ਼ਨ ਤੱਕ ਨਹੀਂ ਆ ਪਾਉਂਦੇ।
ਇਹ ਬੱਚੇ ਨੇ ਖੂਬ ਮਿਹਨਤ ਕੀਤੀ। ਪਹਿਲੇ ਪਹਿਲੇ ਜ਼ਰੂਰ ਹੀ ਨਹੀਂ ਲਾਪਰਵਾਹੀ ਕੀਤੀ ਹੈਗੀ। ਬਾਅਦ ਚ ਇਹਨੂੰ ਜਿੱਦਾਂ ਕਿਹਾ ਗਿਆ, ਇਹਦਾ ਜਿੱਦਾਂ ਗੋਲਡ ਮੈਡਲ ਆਇਆ ਤੇ ਇਹਦੇ ਨੰਬਰ ਵੀ ਲੱਗਣੇ ਤੇ ਸਪੋਰਟਸ ਦੇ ਵੀ ਅਸੀਂ ਸਾਰੇ ਟੀਚਰ ਨੇ ਗਾਈਡ ਕੀਤਾ ਟਾਈਮ ਟੂ ਟਾਈਮ। ਇਹ ਸਪੋਰਟਸ ਦੇ ਟੀਚਰ ਹਨ ਰਣਜੀਤ ਸਰ, ਇਹਨਾਂ ਵੀ ਇਹਨੂੰ ਗਾਈਡ ਕੀਤਾ, ਇਹਨਾਂ ਇਹਨੂੰ ਅੱਗੇ ਮੋਟੀਵੇਟ ਕੀਤਾ ਹੈ ਤੇ ਉਹਦੇ ਕਰਕੇ ਜੀ ਇਹ ਬੱਚੇ ਦੇ ਅੰਦਰ ਜੀ ਉਹ ਲਗਨ ਜਾਗ ਗਈ ਤੇ ਇਹਨੇ ਖੂਬ ਮਿਹਨਤ ਕੀਤੀ ਹੈ ਤੇ ਐਂਡ 'ਚ ਆ ਕੇ ਇਹ ਰੰਗ ਲਾਤਾ ਕਿ ਫਸਟ ਪੋਜੀਸ਼ਨ ਲੈ ਕੇ ਆ ਗਿਆ ਇਹ ਮੁੰਡਾ।
ਕਿਸ ਤਰ੍ਹਾਂ ਮੋਟੀਵੇਸ਼ਨ ਕੀਤਾ ਏਕਮਪ੍ਰੀਤ?
ਮੋਟੀਵੇਸ਼ਨ ਇਦਾਂ ਸਰ ਵੀ ਸਟਾਰਟਿੰਗ ਜੋ ਬੱਚਾ ਖੇਡਦਾ ਆਇਆ, ਡਿਸਟ੍ਰਿਕਟ ਖੇਡਿਆ, ਸਟੇਟ ਖੇਡਿਆ, ਨੈਸ਼ਨਲ ਖੇਡਿਆ, ਸਟੇਟ ਖੇਡਿਆ, ਫਿਰ ਨੈਸ਼ਨਲ ਖੇਡਿਆ। ਬੱਚਾ ਸ਼ੁਰੂ ਤੋਂ ਹੀ ਖੇਡਦਾ ਆ ਰਿਹਾ ਬੱਚਾ, ਠੀਕ ਹੈ ਨਾ? ਜਾਣੀ ਇਹ ਆਪਣੇ ਪੜ੍ਹਾਈ ਦੇ ਨਾਲ ਨਾਲ ਇਹਨੇ ਸਪੋਰਟਸ ਨੂੰ ਵੀ ਨਾਲ ਰੱਖਿਆ। ਅੱਗੇ ਤਾਂ ਸਰ ਪ- ਗਤਕੇ ਦਾ ਪਲੇਅਰ ਹੈ ਇਹ, ਠੀਕ ਹੈ ਜੀ। ਇਹ ਅਖਾੜੇ ਦੇ ਵਿੱਚ ਆਪਣੀ ਮਿਹਨਤ ਕਰਦਾ ਰਿਹਾ, ਸਕੂਲ ਵੱਲੋਂ ਐਫਰਟ ਹੋਇਆ, ਸਕੂਲ ਦਾ ਯੋਗਦਾਨ ਰਿਹਾ, ਸਕੂਲ ਦੇ ਐਫਰਟ ਦੇ ਨਾਲ ਹੀ ਇਹ ਬੱਚਾ ਅੱਗੇ ਵੱਧ ਪਾਇਆ, ਠੀਕ ਹੈ। ਗਾਈਡਨੈਸ, ਗਾਈਡ ਜੋ ਹੈ ਸਕੂਲ ਹੀ ਗਾਈਡ ਕਰਦਾ। ਸਕੂਲ ਨੇ ਗਾਈਡ ਕੀਤਾ ਇਹਨੂੰ ਵੀ ਇਹ ਜੋ ਜੋ ਸਟੈਪ ਅਸੀਂ ਇਹਨੂੰ ਦੱਸੇ ਆ, ਵੀ ਇਦਾਂ ਇਦਾਂ ਕਰਨਾ, ਇਸ ਬੱਚੇ ਨੇ ਉਸ ਚੀਜ਼ ਨੂੰ ਫੋਲੋ ਕੀਤਾ ਤੇ ਅੱਜ ਤੁਹਾਡਾ ਨਤੀਜਾ ਤੁਹਾਡੇ ਸਾਹਮਣੇ ਹੈ।
ਜਦੋਂ ਅਸੀਂ ਇੱਥੇ ਆਉਂਦੇ ਹਾਂ ਨਾ, ਅਸੀਂ ਆਪਣੀ ਫੈਮਿਲੀ ਨੂੰ ਭੁੱਲ ਜਾਈਦਾ। ਅਸੀਂ ਇਹ ਕਹਿੰਦੇ ਕਿ ਸਾਡੀ ਜਿਹੜੀ ਇਹ ਕਲਾਸ ਸਾਹਮਣੇ ਸਾਡੇ ਬੱਚੇ ਬੈਠੇ ਆ ਨਾ, ਇਹ ਸਾਡੇ ਆਪਣੇ ਬੱਚੇ ਆ, ਤਾਂ ਅਸੀਂ ਉਹਨਾਂ ਨੂੰ ਆਪਣੇ ਬੱਚੇ ਸਮਝ ਕੇ ਮੋਟੀਵੇਟ ਕਰੀਦਾ ਔਰ ਬੱਚੇ ਵੀ ਇਸ ਚੀਜ਼ ਨੂੰ ਸਮਝਦੇ ਆ ਔਰ ਪੂਰੀ ਪੂਰੀ ਮੋਰਲ ਸਪੋਰਟ ਵੀ ਇੱਥੋਂ ਮਿਲਦੀ ਹੈ, ਮੋਰਲ ਵੈਲਿਊਜ਼ ਵੀ ਪ੍ਰੋਵਾਈਡ ਕੀਤੀਆਂ ਜਾਂਦੀਆਂ, ਉਸ ਬੱਚੇ ਉਸ ਚੀਜ਼ ਨੂੰ ਫੋਲੋ ਕਰਦੇ ਆ।
ਹੋਰ ਬੱਚਿਆਂ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੋਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਆਪਾਂ ਇਹੀ ਕਹਿਣਾ ਚਾਹਾਂਗੇ ਕਿ ਬॉयਜ਼ ਵੀ ਪਿੱਛੇ ਨਹੀਂ ਹੈ ਗਰਲਸ ਤੋਂ, ਬॉयਜ਼ ਵੀ ਕਰ ਸਕਦੇ ਆ unless and until they will be serious. ਅਗਰ if they will be serious, then they can also gain like the girls.
ਹਰ ਕਿਸੇ ਦਾ ਰੋਲ ਆਪਣੀ ਜਗ੍ਹਾ ਤੇ ਇੰਪੋਰਟੈਂਟ ਹੈ, ਚਾਹੇ ਉਹ ਲੀਡਰ ਹੈ, ਚਾਹੇ ਟੀਚਰ ਹੈ, ਚਾਹੇ ਫਿਜ਼ੀਕਲ ਐਜੂਕੇਸ਼ਨ ਇੰਸਟ੍ਰਕਟਰ ਹੈ, ਚਾਹੇ ਬੱਚੇ ਦੀ ਆਪਣੀ ਮਿਹਨਤ ਹੈ ਜਾਂ ਪੇਰੈਂਟਸ ਦਾ ਸਪੋਰਟ ਹੈ। I think ਇਹਨਾਂ ਸਾਰਿਆਂ ਦਾ ਇੱਕ ਪੈਕੇਜ ਬੱਚੇ ਨੂੰ ਐਕਸੈਲ ਕਰਵਾਉਂਦਾ ਹੈ ਔਰ ਏਕਮਪ੍ਰੀਤ ਦੇ ਨਾਲ ਇਹ ਪੂਰਾ ਪੈਕੇਜ ਉਹਨੂੰ ਮਿਲਿਆ ਹੋਇਆ ਸੀ ਰੱਬੋਂ, ਆਪਾਂ ਕਹਿ ਸਕਦੇ ਹਾਂ। ਬਾਕੀ ਉਹਦੀ ਮਿਹਨਤ ਹੈ।
So thank you so much ma'am ਸਾਡੇ ਨਾਲ ਗੱਲਬਾਤ ਕਰਨ ਲਈ। ਤੇ ਅਸੀਂ ਅ, ਏਕਮਪ੍ਰੀਤ ਦੇ ਘਰ ਅ, ਪਰਿਵਾਰ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ, ਉਹਨਾਂ ਨੂੰ ਕਿੰਨੀ ਖੁਸ਼ੀ ਜਿਹੜੀ ਹੈ ਜ਼ਾਹਿਰ ਹੈ ਇੱਥੇ ਅ, ਪੰਜ ਸੌ ਵਿੱਚੋਂ ਪੰਜ ਸੌ ਇਹਨਾਂ ਦਾ ਜਿਹੜਾ ਬੇਟਾ ਹੈ, ਲੈ ਆਇਆ ਵਾ ਅ,
ਦੇਖੋ ਜੀ, ਕਹਿਣਾ ਕੀ, ਮੈਨੂੰ ਤਾਂ ਹੁਣ ਸ਼ਬਦ ਹੀ ਨਹੀਂ ਹੈਗਾ। ਬਹੁਤ ਖੁਸ਼ੀ ਹੈ ਜੀ। ਹਾਂ, ਸਾਡਾ ਬੱਚਾ ਇੰਨਾ ਲਾਇਕ ਹੋ ਗਿਆ, ਮਤਲਬ ਅੱਗੇ ਚੱਲ ਗਿਆ। ਉਮੀਦ ਨਹੀਂ ਕਈ ਵਾਰ ਹੁੰਦੀ ਬੱਚੇ ਤੋਂ, ਸਾਨੂੰ ਹੁਣ ਪੂਰੀ ਉਮੀਦ ਹੋ ਗਈ ਅੱਗੇ ਵੀ ਸਾਡਾ ਬੱਚਾ ਕੁ ਕਰੂਗਾ ਜੀ।
ਕੀ ਅ, ਦੋ ਵਜੇ ਤੋਂ ਪਹਿਲਾਂ ਕੀ ਲੱਗਦਾ ਸੀ?
ਦੋ ਵਜੇ ਤੋਂ ਬਸ ਉਡੀਕ ਹੀ ਕਿ ਰਿਜ਼ਲਟ ਆਉਣਾ ਹੈ, ਰਿਜ਼ਲਟ ਆਉਣਾ ਆ।
ਇੱਕ ਦਿਮਾਗ ਤੇ ਟੈਨਸ਼ਨ ਬੋਝ ਪਿਆ ਹੋਣਾ ਕਿ ਹਾਂ ਵੀ ਯਾਰ ਕੀ ਬਣੇਗਾ, ਕੀ ਬਣੇਗਾ, ਕੀ ਬਣੇਗਾ।
ਹਾਂਜੀ, ਅਸੀਂ ਦੁੱਖ ਨਿਵਾਰਨ ਮੱਥਾ ਟੇਕ ਕੇ ਆਏ ਪਹਿਲਾਂ ਆਉਂਦੇ ਆਉਂਦੇ, ਫਿਰ ਗੁਰਦੁਆਰੇ ਪਾਠ ਕਰਨ ਗਿਆ ਸੀਗਾ ਇਹ, ਤਾਂ ਆ ਕੇ ਬਸ ਰਿਜ਼ਲਟ ਦੇਖ ਰਿਹਾ ਸੀਗਾ। ਹੁਣ ਤੈਨੂੰ ਕੋਲ ਆ ਗਿਆ ਮੈਡਮ ਦਾ ਵੀ ਨਾਲ ਹੀ ਆ ਗਿਆ। ਮੈਂ ਕਿਹਾ ਆ ਜਾਊਗਾ ਥੋੜ੍ਹੀ ਦੇਰ ਬਾਅਦ ਆ ਜਾਊਗਾ, ਸਾਢੇ ਚਾਰ ਚਾਰ ਵਜੇ ਪੂਰੇ ਥੋੜ੍ਹੀ ਆਉਣਾ, ਵੱਧ ਵੀ ਹੋ ਸਕਦਾ। ਹੁਣ ਤੇਰੇ ਨਾਲ ਹੀ ਕੋਲ ਆ ਗਿਆ ਮੈਡਮ ਦਾ ਤੇ।
ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਕਹਿਣਾ ਚਾਹੋਗੇ? ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਦੇਖਦੇ ਰਹੋ Ludhiana Live ਤੇ ਮੈਂ ਹਾਂ ਯੂਐਮ ਬੇਰੀ ਹਨੀ ਦੇ ਨਾਲ।